ਨਮਸਤੇ ਜੀ, ਤੁਹਾਡਾ ਸਾਡੀ ਦੁੱਲਾ ਫੈਮਿਲੀ 'ਚ। ਹੋਰ ਤੁਹਾਡਾ ਕੀ ਹਾਲ ਚਾਲ ਵਾ ਜੀ? ਤੇ ਆਪਾਂ ਜੀ ਅੱਜ ਕਰਦੇ ਆ ਰਸੋਈ ਦੀ ਸਫਾਈ। ਆਪਾਂ ਪਾ ਲਿਆ ਖਲਾਰਾ, ਸਾਰੇ ਭਾਂਡੇ ਆਪਾਂ ਕੱਢ ਦਿੱਤੇ ਆ ਬਾਹਰ ਤੇ ਅੱਜ ਆਪਾਂ ਕਰਾਂਗੇ ਰਸੋਈ ਦੀ ਸਫਾਈ, ਕਿਉਂਕਿ ਰਸੋਈ ਦਾ ਜੀ ਖਲਾਰਾ ਜ਼ਿਆਦਾ ਹੁੰਦਾ, ਕਿਉਂਕਿ ਭਾਂਡਿਆਂ ਦਾ ਹੁੰਦਾ ਜ਼ਿਆਦਾਤਰ। ਤੇ ਆਪਾਂ ਜੀ ਬਾਕੀ ਤਾਂ ਸਫਾਈ ਕਰ ਲਈ ਆ ਤੇ ਆਪਣੀ ਰਸੋਈ ਦੀ ਸਫਾਈ ਰਹਿੰਦੀ ਆ। ਤੇ ਮੈਂ ਅੱਜ ਭਾਬੀ ਨੂੰ ਕਿਹਾ ਕਿ ਆਪਾਂ ਅੱਜ ਰਸੋਈ ਦੀ ਸਫਾਈ ਕਰਨੀ ਆ। ਤੇ ਅੱਜ ਦੇਖੋ ਜੀ, ਮੈਂ ਸਾਰੇ ਡੱਬੇ ਬਾਹਰ ਲੈ ਆਈ ਆ ਤੇ ਬਹੁਤ ਭਾਂਡੇ ਵਗੈਰਾ ਸਾਰੇ ਰਸੋਈ 'ਚ ਹੀ ਆ। ਤੇ ਭਾਬੀ ਜੀ ਨੇ ਲਵੀ ਨੂੰ ਚੱਕਿਆ ਆ, ਕਿਉਂਕਿ ਮੈਨੂੰ ਪਤਾ ਕਿ ਛੋਟੇ ਬੱਚੇ ਬਹੁਤ ਤੰਗ ਕਰਦੇ ਆ, ਕਿਉਂਕਿ ਮੈਂ ਵੀ ਇਕੱਲੀ ਨੇ ਪਾਲੇ। ਚਲੋ ਅਸੀਂ ਤਾਂ ਹੁਣ ਵੀ ਆਪਣੀ ਭਾਬੀ ਹੁਣਾਂ ਦੇ ਨਾਲ, ਮੇਰੇ ਨਾਲ ਤਾਂ ਕੋਈ ਵੀ ਨਹੀਂ ਸੀ ਆਪਣੇ ਸਹੁਰੇ ਘਰ। ਮੈਂ ਬੱਚੇ ਵੀ ਜੀ ਇਕੱਲੀ ਸਾਂਭਦੀ ਸੀ ਤੇ ਸਫਾਈ ਵੀ ਇਕੱਲੀ ਕਰਦੀ ਸੀ ਤੇ ਬੜੇ ਮੁੰਡੇ ਨੂੰ ਸਕੂਲੋਂ ਵੀ ਇਕੱਲੀ ਲੈ ਕੇ ਆਉਂਦੀ ਹੁੰਦੀ ਸੀ। ਤੇ ਮੈਨੂੰ ਤਾਂ ਕਿਸੇ ਦਾ ਸਹਾਰਾ ਨਹੀਂ ਹੋਇਆ, ਕਿਉਂਕਿ ਜੋ ਮੇਰੇ ਨਾਲ ਹੋਇਆ, ਮੈਂ ਕਹਿੰਦੀ ਕਿਸੇ ਨਾਲ ਨਾ ਹੋਵੇ। ਇਸ ਕਰਕੇ ਜੀ ਮੈਂ ਆਪਣੀ ਭਾਬੀ ਦੀ ਪੂਰੀ ਪੂਰੀ ਹੈਲਪ ਕਰਦੀ ਹਾਂ, ਕਿਉਂਕਿ ਮੈਨੂੰ ਪਤਾ ਹੈ ਕਿ ਬੱਚੇ ਪਾਲਣੇ ਬਹੁਤ ਔਖੇ ਆ। ਮੈਂ ਇਕੱਲੀ ਨੇ ਬੱਚੇ ਪਾਲੇ ਆ। ਇਸ ਕਰਕੇ ਜੀ ਆਪਾਂ ਹੁਣ ਝਾੜਦੇ ਹਾਂ ਜਾਲੇ, ਕਿਉਂਕਿ ਪਹਿਲਾਂ ਵੀ ਮੈਂ ਜਾਲੇ ਝਾੜ ਚੁੱਕੀ ਹਾਂ। ਜਾਲੇ ਤਾਂ ਸਾਡੇ ਇੰਨੇ ਹੈ ਨਹੀਂ, ਕਿਉਂਕਿ ਮੈਂ ਨਾਲ ਦੀ ਨਾਲ ਕਰਦੀ ਰਹਿੰਦੀ ਹੁੰਦੀ ਹਾਂ। ਮੈਂ ਭਾਬੀ ਜੀ ਨੂੰ ਕਹਿੰਦੀ, ਮੈਂ ਕਿਹਾ ਆਪਣੇ ਬਹੁਤੇ ਤਾਂ ਜਾਲੇ ਹੈ ਨਹੀਂ ਆ ਤੇ ਇਹ ਤਾਕੀ ਤੂੰ ਧੋਣ ਵਾਲੀ ਆ ਤੇ ਇਹ ਮੈਂ ਧੋ ਦੂੰਗੀ। ਤੇ ਆਪਾਂ ਜੀ ਹੁਣ ਜਿਹੜੇ ਮੋਟੇ ਮੋਟੇ ਜਾਲੇ ਆਪਾਂ ਲਾਹ ਦੇਣੇ ਆ, ਕਿਉਂਕਿ ਉੱਪਰ ਪਏ, ਕਿਉਂਕਿ ਥੋੜ੍ਹੇ ਕੁ ਦਿਨ ਹੋਏ ਸੀ, ਮੈਂ ਪਹਿਲਾਂ ਹੀ ਜਾਲੇ ਲਾਹ ਦਿੱਤੇ ਸੀ। ਤੇ ਆਪਾਂ ਜੀ ਹੁਣ ਭਾਂਡੇ ਸਾਰੇ ਲੈ ਆਏ ਆ ਬਾਹਰ। ਤੇ ਮੈਂ ਕਿਹਾ ਤੁਸੀਂ ਇੱਦਾਂ ਕਰੋ, ਤੁਸੀਂ ਬਸ ਨਿਆਣੇ ਸਾਂਭ ਲਓ, ਭਾਂਡੇ ਮੈਂ ਆਪੇ ਮਾਂਜ ਲੈਣੇ ਆ, ਕਿਉਂਕਿ ਹੁਣ ਮੈਂ ਲੱਗੀ ਆ ਭਾਂਡੇ ਮਾਂਜਣ। ਤੇ ਹੁਣ ਆਪਾਂ ਜੀ ਮੈਂ ਦੇਖਦੀ ਹਾਂ ਵੀ ਸਰਫ ਕਿੱਥੇ ਆ। ਮੈਨੂੰ ਤਾਂ ਸਰਫ, ਮੈਂ ਇੱਦਾਂ ਜੀ ਭੁੱਲ ਜਾਂਦੀ ਆ, ਚੀਜ਼ ਰੱਖ ਕੇ ਮੈਂ ਭੁੱਲ ਜਾਂਦੀ ਆ। ਤੇ ਹੁਣ ਮੈਂ ਇੱਥੇ ਪਾਣੀ ਡੋਲ੍ਹ ਦੂੰਗੀ। ਅੱਜ ਇਹ ਵਾਲਾ ਜੀ ਪਾਣੀ ਡੋਲ੍ਹ ਕੇ ਮਾੜਾ ਜਿਹਾ ਸਾਫ਼ ਕਰ ਲਊਂਗੀ। ਤੇ ਮੇਰਾ ਚੇਤਾ ਇੱਦਾਂ ਦਾ ਹੀ ਹੈ। ਮੈਂ ਹੁਣ ਭਾਬੀ ਜੀ ਨੂੰ ਕਹਿੰਦੀ ਹਾਂ ਸਰਫ ਲੈ ਕੇ ਆ। ਤੇ ਹੁਣ ਜੀ ਆਪਾਂ ਇੰਨੇ ਸਾਰੇ ਭਾਂਡੇ ਆ, ਉੱਦਾਂ ਤਾਂ ਜੀ ਮੇਰੀ ਉੱਦਾਂ ਛੋਟੀ ਭੈਣ ਆ ਗਈ ਸੀ। ਮੇਰੀ ਛੋਟੀ ਭੈਣ ਨੇ ਬਹੁਤ ਮੇਰੇ ਨਾਲ ਸਾਰਾ ਕੰਮ ਕਰਾਇਆ ਛੋਟੀ ਭੈਣ ਨੇ, ਤੇ ਮੈਂ ਤੇ ਮੇਰੀ ਭਾਬੀ ਵੀ ਲੱਗ ਗਏ ਆ ਜੀ। ਭਾਬੀ ਜੀ ਪਾਣੀ ਗਰਮ ਕਰਕੇ ਲੈ ਕੇ ਆਉਂਦੇ ਆ ਤੇ ਮੈਂ ਕਿਹਾ ਇਹਦੇ ਵਿੱਚ ਪਾ ਦਿਓ ਪਾਣੀ, ਕਿਉਂਕਿ ਖੁੱਲ੍ਹੇ ਡੁੱਲ੍ਹੇ ਜੀ ਸਰਫ 'ਚ ਭਾਂਡੇ ਵਧੀਆ ਧੋ ਹੋ ਜਾਂਦੇ ਆ। ਤੇ ਹਜੇ ਮੈਨੂੰ ਸਮਝ ਨਹੀਂ ਲੱਗਦੀ ਮੈਂ ਕਿੱਦਾਂ ਕੰਮ ਸ਼ੁਰੂ ਕਰਾਂ। ਤੇ ਪਹਿਲਾਂ ਸਾਰਾ ਸਮਾਨ ਇਕੱਠਾ ਕਰਨਾ ਜੀ ਔਖਾ ਹੈ। ਭਾਬੀ ਜੀ ਸਰਫ ਲੈ ਆਏ ਆ ਤੇ ਆਪਾਂ ਜੀ ਹੁਣ ਸਰਫ ਘੋਲ ਕੇ ਤੇ ਚਲੋ ਜੀ ਆਪਾਂ ਭਾਂਡੇ ਮਾਂਜ ਮਾਂਜ ਕੇ ਝੱਟ ਵਿਹਲੇ ਹੋ ਜਾਣਾ ਆ। ਤੇ ਮੇਰੀ ਭੈਣ ਤੇ ਅਸੀਂ ਜੀ ਤਿੰਨਾਂ ਜਣਿਆਂ ਨੇ ਉੱਦਾਂ ਤਾਂ ਭਾਂਡੇ ਮਾਂਜਣੇ ਆ। ਅਸੀਂ ਆਪਣੀ ਭਾਬੀ ਜੀ ਨੂੰ ਬਹੁਤਾ ਕੰਮ ਕਰਨ ਨਹੀਂ ਦਈਦਾ, ਕਿਉਂਕਿ ਅਸੀਂ ਇੱਦਾਂ ਨਹੀਂ ਹੈਗੇ ਵੀ ਕੋਈ ਇੱਦਾਂ ਨਹੀਂ ਵੀ ਅਸੀਂ ਦੇਖੀਦਾ, ਬੱਚਿਆਂ ਦਾ ਦੇਖੀਦਾ ਆ। ਸਾਨੂੰ ਪਤਾ ਕਿ ਬੱਚੇ ਪਾਲਣੇ ਬੜੇ ਔਖੇ ਆ। ਤੇ ਆਪਾਂ ਲੱਗ ਗਏ ਆ ਭਾਂਡੇ ਮਾਂਜਣ ਤੇ ਸ਼ਿਲਪਾ ਵੀ ਸਫਾਈ ਕਰ ਰਹੀ ਆ। ਤੇ ਆਪਾਂ ਜੀ ਰਲ ਮਿਲ ਕੇ ਝੱਟ ਭਾਂਡੇ ਮਾਂਜ ਲੈਣੇ ਆ। ਤੇ ਆਪਾਂ ਜੀ ਲੋਕਾਂ ਵਾਂਗੂ ਨਹੀਂ ਹੈਗਾ ਵੀ ਮੇਰੇ ਤਾਂ ਜੀ ਕੋਈ ਨਿਆਣੇ ਵੀ ਨਹੀਂ ਸੀ ਸਾਂਭਦਾ, ਫਿਰ ਵੀ ਮੈਂ ਸਾਰੇ ਕੰਮ ਆਪੇ ਹੀ ਕਰਦੀ ਸੀ। ਮੈਨੂੰ ਤਾਂ ਨਾ ਨਨਾਣ ਦਾ ਕੋਈ ਸਹਾਰਾ ਮਿਲਿਆ, ਨਾ ਸੱਸ ਸਹੁਰੇ ਦਾ ਕੋਈ ਸਹਾਰਾ ਮਿਲਿਆ। ਮੈਨੂੰ ਪਤਾ ਮੈਂ ਕਿੱਦਾਂ ਬੱਚੇ ਪਾਲੇ ਆ। ਮੇਰੀ ਮੰਮੀ ਰਾਜੀ ਰਵੇ, ਜਿਹਨੇ ਮੇਰੇ ਬੱਚੇ ਪਾਲੇ ਆ। ਤੇ ਆਪਾਂ ਜੀ ਹੁਣ ਲੱਗ ਪਈਆਂ ਨਨਾਣ ਭਰਜਾਈ ਜੀ ਭਾਂਡੇ ਮਾਂਜਣ, ਤੇ ਆਪਾਂ ਹੁਣ ਝੱਟ ਭਾਂਡੇ ਮਾਂਜ ਲੈਣੇ ਆ ਜੀ। ਸਾਰੇ ਜਣੇ ਸਾਡੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਸਾਰੇ ਜਣੇ ਸਪੋਰਟ ਕਰਿਆ ਕਰੋ ਜੀ ਵੱਧ ਤੋਂ ਵੱਧ ਜੀ। ਤੇ ਦੇਖੋ ਜੀ ਭਾਂਡੇ ਕਿੰਨਾ ਖਲਾਰਾ ਪਿਆ ਆ ਹਜੇ। ਇਹ ਪੂਰੇ ਭਾਂਡੇ ਤੁਹਾਨੂੰ ਦਿਖਾਲੇ ਨਹੀਂ ਹੈਗੇ, ਪੂਰੇ ਭਾਂਡੇ ਤਾਂ ਜੀ ਸਾਡੇ ਬਹੁਤ ਹੁੰਦੇ। ਸਾਡੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। Thank you ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।